ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਦੇ ਵਿੱਚ ਪੋਟਾਸ ਤੱਤ ਬਹੁਤ ਸਾਰੇ ਜ਼ਿਮੀਂਦਾਰ ਹੁਣ ਵਰਤਦੇ ਨੇ, ਕਿਉਂਕਿ ਪੋਟਾਸ ਤੱਤ ਦੀ ਕਾਫੀ ਜ਼ਿਆਦਾ ਲੋੜ ਪੈਣ ਲੱਗੀ। ਕਣਕ ਝੋਨੇ ਦਾ ਜਿਹੜਾ ਫਸਲੀ ਚੱਕਰ ਲੰਮੇ ਸਮੇਂ ਤੋਂ ਚੱਲ ਰਿਹਾ, ਜ਼ਮੀਨ ਦੇ ਵਿੱਚ ਪੋਟਾਸ ਦੀ ਕਾਫੀ ਘਾਟ ਆ ਗਈ ਤੇ ਝੋਨੇ ਦੇ ਵਿੱਚ ਤਾਂ ਆਪਾਂ ਨੂੰ ਖਾਸ ਕਰ ਪੋਟਾਸ ਤੱਤ ਦੀ ਵਰਤੋਂ ਕਰਨੀ ਪੈਂਦੀ ਆ, ਕਿਉਂਕਿ ਪੋਟਾਸ ਦੀ ਜੇ ਕਮੀ ਰਹਿੰਦੀ ਆ ਤਾਂ ਦਾਣਾ ਕਮਜ਼ੋਰ ਹੋ ਜਾਂਦਾ, ਦਾਣਾ ਬਰੀਕ ਪਤਲਾ ਰਹਿ ਜਾਂਦਾ, ਫੋਕ ਸਿੱਟੇ 'ਚ ਕਾਫੀ ਜ਼ਿਆਦਾ ਮਾਤਰਾ 'ਚ ਬਣ ਜਾਂਦਾ ਤੇ ਨਾੜ ਵੀ ਕਮਜ਼ੋਰ ਹੋ ਜਾਂਦਾ, ਫਸਲ ਢਹਿ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਜਿਹੜਾ ਪੋਟਾਸ ਤੱਤ ਵਰਤਣਾ ਪੈਂਦਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਹੜਾ ਪੋਟਾਸ ਤੱਤ ਆਪਾਂ ਵਰਤਣਾ, ਕਿਉਂਕਿ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਪੋਟਾਸ ਤੱਤ ਆਉਂਦੇ ਨੇ, ਪੋਟਾਸ ਦੀਆਂ ਖਾਦਾਂ ਆਪਾਂ ਨੂੰ ਮਿਲਦੀਆਂ ਨੇ ਤੇ ਆਪਾਂ ਦੇਖਾਂ ਵੀ ਕਿਹੜੀ ਪੋਟਾਸ ਖਾਦ ਆਪਾਂ ਨੂੰ ਜ਼ਿਆਦਾ ਫਾਇਦੇਮੰਦ ਹੈ, ਕਿਹਦੇ ਤੋਂ ਸਸਤਾ ਪੋਟਾਸ ਆਪਾਂ ਨੂੰ ਮਿਲਦਾ, ਕਿਉਂਕਿ ਚਾਰ ਪੰਜ ਕਿਸਮਾਂ ਪੋਟਾਸ ਦੀਆਂ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦੀਆਂ ਨੇ, ਉਹਨਾਂ ਦੇ ਵਿੱਚ ਪੋਟਾਸ ਦੀ ਮਾਤਰਾ ਵੱਖ-ਵੱਖ ਆ। ਤੇ ਇਹ ਵੀ ਦੇਖਾਂਗੇ ਆਪਾਂ ਨੂੰ ਕਿੰਨੀ ਜ਼ਰੂਰਤ ਹੈ, ਕਿਹੜੀ ਪੋਟਾਸ ਆਪਾਂ ਪਾਉਣੀ ਹੈ, ਕਿੰਨੀ ਆਪਣੀ ਜ਼ਰੂਰਤ ਹੈ, ਇਹਦੇ ਬਾਰੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਬੇਨਤੀ ਆ ਵੀ ਜਿਹੜੇ ਵੀ ਸੱਜਣ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਦੋਸਤੋ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਸਿਫਾਰਸ਼ਾਂ ਅਨੁਸਾਰ ਆਪਣੀਆਂ ਜ਼ਮੀਨਾਂ ਦੇ ਵਿੱਚ ਪੋਟਾਸ ਤੱਤ ਦੀ ਜੇ ਆਪਾਂ ਘਾਟ ਪੂਰੀ ਕਰਨੀ ਹੈ, ਖਾਸ ਕਰ ਝੋਨੇ ਦੇ ਵਾਸਤੇ, ਤਾਂ ਬਾਰਾਂ ਕਿਲੋ ਪੋਟਾਸ ਤੱਤ ਦੀ ਲੋੜ ਆ। ਬਾਰਾਂ ਕਿਲੋ ਪੋਟਾਸ ਤੱਤ ਆਪਾਂ ਪਾਉਣਾ ਬਾਜ਼ਾਰ ਦੇ ਵਿੱਚੋਂ ਜਿਹੜੀਆਂ ਵੱਖ-ਵੱਖ ਖਾਦਾਂ ਮਿਲਦੀਆਂ ਨੇ ਉਹਨਾਂ ਤੋਂ ਆਪਾਂ ਪੂਰਾ ਕਰਦੇ ਹਾਂ। ਹੁਣ ਕਿਹੜੀਆਂ-ਕਿਹੜੀਆਂ ਖਾਦਾਂ ਨੇ ਉਹਦੇ ਬਾਰੇ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਮਿਊਰੇਟ ਆਫ ਪੋਟਾਸ ਦੀ ਗੱਲ ਕਰਦੇ ਹਾਂ, ਜਿਹੜੀ ਸਭ ਤੋਂ ਵੱਧ ਜ਼ਿਮੀਂਦਾਰਾਂ ਦੇ ਵੱਲੋਂ ਵਰਤੀ ਜਾਂਦੀ ਆ ਤੇ ਲਾਲ ਜਿਹੇ ਰੰਗ ਦੀ ਪੋਟਾਸ ਹੁੰਦੀ ਆ ਇਹ। ਇਹਦੇ ਵਿੱਚ ਸੱਠ ਪਰਸੈਂਟ ਪੋਟਾਸ ਤੱਤ ਹੁੰਦਾ ਤੇ ਇਹ ਜੇ ਆਪਾਂ ਆਪਣੇ ਝੋਨੇ ਦੀ ਫਸਲ 'ਚ ਪਾਉਣਾ ਹੀ ਆ ਤਾਂ ਆਪਾਂ ਨੂੰ ਵੀਹ ਕਿਲੋ ਪੋਟਾਸ ਤੱਤ ਦੀ ਲੋੜ ਹੈ ਤੇ ਤਕਰੀਬਨ ਇਹ ਸਾਰਿਆਂ ਨਾਲੋਂ ਸਸਤੀ ਪੈਂਦੀ ਹੈ। ਇਹਦੇ ਵਿੱਚ ਸਿਰਫ ਪੋਟਾਸ ਤੱਤ ਮਿਲਦਾ ਆਪਾਂ ਨੂੰ, ਹੋਰ ਦੂਸਰਾ ਕੋਈ ਤੱਤ ਇਹਦੇ ਨਾਲ ਨਹੀਂ ਮਿਲਦਾ। ਸੋ ਇਹ ਆਪਾਂ ਵਰਤ ਸਕਦੇ ਹਾਂ। ਤਕਰੀਬਨ ਜਦੋਂ ਆਪਣੀ ਜ਼ਮੀਨ 'ਚ ਪੋਟਾਸ ਤੱਤ ਦੀ ਘਾਟ ਆ, ਸਾਰਿਆਂ ਨਾਲੋਂ ਸਸਤੀ ਜਿਹੜੀ ਪਊਗੀ ਤਾਂ ਮਿਊਰੇਟ ਆਫ ਪੋਟਾਸ ਹੈ, ਐਮ ਓ ਪੀ ਜਿਹਨੂੰ ਕਹਿੰਦੇ ਆ ਆਪਾਂ, ਲਾਲ ਜਿਹੇ ਰੰਗ ਦੀ ਹੁੰਦੀ ਆ, ਲੂਣ ਮਿਰਚ ਵਾਲੀ ਪੋਟਾਸ ਵੀ ਜ਼ਿਮੀਂਦਾਰ ਇਹਨੂੰ ਕਹਿੰਦੇ ਨੇ। ਤੇ ਅੱਗੇ ਜੇ ਆਪਣੀ ਜ਼ਮੀਨ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਸਲਫਰ ਤੱਤ ਦੀ ਵੀ ਘਾਟ ਹੈ, ਕਿਉਂਕਿ ਕੁਝ ਜ਼ਮੀਨਾਂ 'ਚ ਸਲਫਰ ਤੱਤ ਦੀ ਘਾਟ ਆ ਜਾਂਦੀ ਹੈ, ਸੋ ਉੱਥੇ ਆਪਣੇ ਕੋਲੇ ਕਿਸ ਤਰ੍ਹਾਂ ਦੀ ਖਾਦ ਹੈਗੀ ਹੈ, S O P, sulphate of potash ਉਹਨੂੰ ਕਹਿੰਦੇ, ਉਹਦੇ ਚੋਂ ਨਾਲ ਆਪਾਂ ਨੂੰ ਸਲਫਰ ਤੱਤ ਵੀ ਮਿਲ ਜਾਂਦਾ। ਪੰਜਾਹ ਪਰਸੈਂਟ ਉਹਦੇ ਵਿੱਚ ਜਿਹੜੀ ਹੁੰਦੀ ਹੈ ਪੋਟਾਸ ਤੱਤ ਹੁੰਦਾ ਤੇ ਅਠਾਰਾਂ ਪਰਸੈਂਟ ਸਲਫਰ ਤੱਤ ਉਹਦੇ ਚੋਂ ਮਿਲ ਜਾਂਦਾ। ਸੋ ਆਪਣੀਆਂ ਜੇ ਆਪਾਂ ਨੂੰ ਜ਼ਰੂਰਤ ਹੈ ਸਲਫਰ ਤੱਤ ਦੀ ਤਾਂ ਆਪਾਂ ਜਿਹੜਾ ਸਲਫੇਟ ਆਫ ਪੋਟਾਸ ਹੈ, ਐਸ ਓ ਪੀ ਜਿਹਨੂੰ ਆਪਾਂ ਕਹਿੰਦੇ ਆ, ਉਹ ਵਰਤ ਸਕਦੇ ਹਾਂ। ਪਰ ਜੇ ਆਪਾਂ ਨੂੰ ਸਿਰਫ ਆਪਣੀ ਜ਼ਮੀਨ ਦੇ ਵਿੱਚ ਸਿਰਫ ਆਪਾਂ ਪੋਟਾਸ ਤੱਤ ਹੀ ਪਾਉਣਾ, ਪੋਟਾਸ ਤੱਤ ਦੀ ਹੀ ਜ਼ਰੂਰਤ ਹੈ, ਫਿਰ ਇਹ ਖਾਦ ਆਪਾਂ ਨੂੰ ਮਹਿੰਗੀ ਪਊ ਜੇ, ਕਿਉਂਕਿ ਸਾਰੇ ਖੇਤਾਂ ਦੇ ਵਿੱਚ ਸਲਫਰ ਤੱਤ ਦੀ ਘਾਟ ਨਹੀਂ ਆਉਂਦੀ।
ਤੇ ਕਈ ਜ਼ਿਮੀਂਦਾਰ ਵੱਖਰੇ ਤੋਂ ਵੀ ਸਲਫਰ ਤੱਤ ਵਰਤ ਲੈਂਦੇ ਨੇ, ਜਿਸ ਤਰ੍ਹਾਂ ਕਣਕ ਦੀ ਫਸਲ ਦੇ ਵਿੱਚ ਕਾਫੀ ਜ਼ਿਮੀਂਦਾਰ ਸਰ ਜਿਹੜਾ ਸਲਫਰ ਵਾਲਾ ਤੱਤ ਵਰਤ ਲੈਂਦੇ ਨੇ। ਜੇ ਆਪਾਂ ਕਣਕ 'ਚ ਸਲਫਰ ਪਾਇਆ ਹੋਇਆ ਜਾਂ ਆਪਣੀ ਜ਼ਮੀਨ 'ਚ ਕੋਈ ਸਲਫਰ ਦੀ ਘਾਟ ਨਹੀਂ ਹੈਗੀ, ਤਾਂ ਆਪਾਂ ਨੂੰ ਫਿਰ ਐਸਓਪੀ ਵਰਤਣ ਦੀ ਲੋੜ ਨਹੀਂ, ਫਿਰ ਉਹ ਐਮਓਪੀ ਦੇ ਨਾਲ ਆਪਣਾ ਕੰਮ ਚੱਲ ਜਾਣਾ। ਐਸਓਪੀ ਸਲਫੇਟ ਆਫ ਪੋਟਾਸ ਆ ਜਿਹੜਾ, ਇਹਦੇ ਵਿੱਚ ਪੰਜਾਹ ਪਰਸੈਂਟ ਆਪਾਂ ਨੂੰ ਜਿਹੜਾ ਪੋਟਾਸ ਤੱਤ ਮਿਲਦਾ। ਸੋ ਇਹ ਥੋੜ੍ਹਾ ਜਿਹਾ ਉਹਦੇ ਨਾਲੋਂ ਮਹਿੰਗਾ ਪੈਂਦਾ, ਜਿਹੜਾ ਆਪਾਂ ਐਮਓਪੀ ਵਰਤਦੇ ਹਾਂ ਉਹਦੇ ਨਾਲੋਂ ਮਹਿੰਗਾ ਪੈਣਾ। ਐਮਓਪੀ ਦੀ ਜਿਹੜੀ ਕੀਮਤ ਆ ਪੰਜਾਹ ਕਿਲੋ ਦੀ ਬੋਰੀ ਦੀ ਲਗਭਗ ਸੋਲਾਂ ਸਤਾਰਾਂ ਸੌ ਰੁਪਏ ਦੀ ਹੋਊਗੀ, ਤੇ ਪੈਂਤੀ ਛੱਤੀ ਰੁਪਏ ਕਿਲੋ ਜਿਹੜਾ ਐਮਓਪੀ ਪੈਂਦਾ, ਇਹ ਚਾਲੀ ਰੁਪਏ ਕਿਲੋ ਦੇ ਲਗਭਗ ਪਊਗਾ, ਪਰ ਇਹਦੇ ਚੋਂ ਆਪਾਂ ਨੂੰ ਸਲਫਰ ਤੱਤ ਮਿਲ ਜਾਂਦਾ। ਜੇ ਆਪਾਂ ਨੂੰ ਜ਼ਰੂਰਤ ਆ ਤਾਂ ਆਪਾਂ ਸਲਫਰ ਤੱਤ ਦੀ ਆਪਣੇ ਖੇਤਾਂ 'ਚ ਘਾਟ ਲੱਗਦੀ ਹੈ, ਜਾਂ ਆਪਾਂ ਸਲਫਰ ਤੱਤ ਪਾਉਣਾ ਤਾਂ ਫਿਰ ਆਪਾਂ ਨੂੰ ਐਕਸਟਰਾ ਤੋਂ ਪਾਉਣ ਦੀ ਲੋੜ ਨਹੀਂ, ਉੱਥੇ ਆਪਾਂ ਐਸਓਪੀ ਜਿਹੜਾ ਵਰਤ ਸਕਦੇ। ਅਗਲੀ ਇੱਕ ਖਾਦ ਹੋਰ ਵੀ ਆਪਣੇ ਕੋਲੇ ਹੈਗੀ ਜਿਹਦੇ ਤੋਂ ਆਪਾਂ ਨੂੰ ਪੋਟਾਸ਼ ਤੱਤ ਮਿਲ ਜਾਂਦਾ, ਉਹ ਹੈਗੀ ਐਨ ਪੀ ਕੇ ਬਾਰਾਂ ਬੱਤੀ ਸੋਲਾਂ। ਉਹਦੇ ਚੋਂ ਜਿਹੜਾ ਪੋਟਾਸ਼ ਤੱਤ ਘੱਟ ਮਾਤਰਾ 'ਚ, ਕਾਫੀ ਘੱਟ ਮਾਤਰਾ 'ਚ, ਉਹ 'ਚ ਸੋਲਾਂ ਪਰਸੈਂਟ ਪੋਟਾਸ਼ ਤੱਤ ਹੈ। ਪੰਜਾਹ ਕਿਲੋ ਦੀ ਬੋਰੀ ਆਉਂਦੀ ਹੈ, ਉਹ ਤੋਂ ਅੱਠ ਕਿਲੋ ਹੀ ਆਪਾਂ ਨੂੰ ਪੋਟਾਸ਼ ਤੱਤ ਮਿਲਦਾ। ਸੋ ਕਾਫੀ ਜ਼ਿਆਦਾ ਮਹਿੰਗਾ ਪੈ ਜੂ। ਜੇ ਆਪਾਂ ਜਿਹੜੇ ਜ਼ਿਮੀਂਦਾਰ ਡੀ ਏ ਪੀ ਆਪਣੀ ਝੋਨੇ ਦੀ ਫਸਲ 'ਚ ਪਾਉਂਦੇ ਨੇ, ਜੇ ਉਹ ਆਪਣਾ ਬਾਰਾਂ ਬੱਤੀ ਸੋਲਾਂ ਪਾ ਲੈਣ, ਫਿਰ ਉਹਦੇ ਨਾਲ ਉਹਨਾਂ ਨੂੰ ਅੱਠ ਕਿਲੋ ਪੋਟਾਸ਼ ਤੱਤ ਮਿਲ ਸਕਦਾ, ਪਰ ਇਹ ਕਾਫੀ ਮਹਿੰਗਾ। ਜੇ ਆਪਾਂ ਨੂੰ ਜ਼ਰੂਰਤ ਹੈ, ਆਪਾਂ ਨਾਈਟ੍ਰੋਜਨ ਵੀ ਦੇਣੀ ਹੈ ਜਾਂ ਫਾਸਫੋਰਸ ਵਾਲੀ ਖਾਦ ਆਪਾਂ ਪਾਉਣੀ ਹੈ ਝੋਨੇ ਦੇ ਵਿੱਚ, ਤਾਂ ਫਿਰ ਆਪਾਂ ਇਹ ਖਾਦ ਵਰਤ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਅੱਠ ਕਿਲੋ ਜਿਹੜਾ ਪੋਟਾਸ਼ ਤੱਤ ਮਿਲ ਜੂਗਾ। ਸੋ ਇੱਕ ਬਹੁਤ ਸਾਰਾ ਜ਼ਿਮੀਂਦਾਰਾਂ ਨੂੰ ਜਿਹੜਾ ਜ਼ਿਆਦਾ ਪਤਾ ਨਹੀਂ ਲੱਗਦਾ, ਬਾਜ਼ਾਰ ਦੇ ਵਿੱਚ ਆਉਂਦਾ ਬਾਇਓ ਪੋਟਾਸ਼ ਆਉਂਦਾ, ਕਿਉਂਕਿ ਉਹਦੇ 'ਤੇ ਵੀ ਪੋਟਾਸ਼ ਲਿਖਿਆ ਹੋਇਆ, ਜ਼ਿਮੀਂਦਾਰਾਂ ਨੂੰ ਨਹੀਂ ਪਤਾ, ਜ਼ਿਆਦਾ ਜ਼ਿਮੀਂਦਾਰ ਪੜ੍ਹੇ ਲਿਖੇ ਵੀ ਨਹੀਂ, ਕਈ ਤਾਂ ਪੜ੍ਹੇ ਲਿਖੇ ਵੀ ਗਲਤੀ ਕਰ ਜਾਂਦੇ ਨੇ। ਤੇ ਉਹ ਜਿਹੜਾ ਬਾਇਓ ਪੋਟਾਸ਼ ਆ, ਉਹ ਪੋਟਾਸ਼ ਘੋਲਣ ਵਾਲਾ ਬੈਕਟੀਰੀਆ, ਉਹ ਜਿਹੜੀ ਜ਼ਮੀਨ ਦੇ ਵਿੱਚ ਅਣਵਰਤੀ ਆਪਣੀ ਪੋਟਾਸ਼ ਪਈ ਆ, ਉਹਨੂੰ ਘੋਲ ਕੇ ਵਰਤੋਂ ਯੋਗ ਬਣਾ ਦਿੰਦਾ ਉਹ, ਉਹਦਾ ਇੰਨਾ ਕੁ ਫਾਇਦਾ। ਪਰ ਕਿਉਂਕਿ ਆਪਣੀਆਂ ਜ਼ਮੀਨਾਂ ਦੇ ਵਿੱਚ ਪੋਟਾਸ਼ ਤੱਤ ਦੀ ਕਾਫੀ ਘਾਟ ਚਲੀ ਆਉਂਦੀ ਆ, ਸੋ ਉਹਦੇ ਨਾਲ ਆਪਣੀ ਗੱਲ ਬਣਨੀ ਨਹੀਂ। ਜੇ ਆਪਾਂ ਹੁਣ ਉਹਦੇ 'ਤੇ ਖਰਚਾ ਕਰਦੇ ਹਾਂ ਤਾਂ ਜ਼ਮੀਨ ਦੇ ਵਿੱਚ ਉਨੀ ਮਾਤਰਾ 'ਚ ਪੋਟਾਸ਼ ਤੱਤ ਨਹੀਂ ਹੈਗਾ, ਆਪਣੀ ਘਾਟ ਜਿਹੜੀ ਪੂਰੀ ਨਹੀਂ ਹੋਣੀ, ਕਿਉਂਕਿ ਆਪਾਂ ਨੂੰ ਬਾਰਾਂ ਕਿਲੋ ਇੱਕ ਕਿੱਲੇ ਦਾ ਪੋਟਾਸ਼ ਤੱਤ ਦੀ ਲੋੜ ਆ, ਉਹਦੇ ਨਾਲ ਉਹ ਪੂਰੀ ਨਹੀਂ ਹੋਣੀ, ਕਿਉਂਕਿ ਉਹਦੇ ਵਿੱਚ ਆਪਣੇ ਤੌਰ 'ਤੇ ਤਾਂ ਪੋਟਾਸ਼ ਤੱਤ ਹੈ ਨਹੀਂ। ਇੱਕ ਇਸ ਤਰ੍ਹਾਂ ਦਾ ਬੈਕਟੀਰੀਆ ਜਿਹੜਾ ਉਹਨੂੰ ਪੋਟਾਸ਼ ਨੂੰ ਜੋ ਜ਼ਮੀਨ ਦੇ ਵਿੱਚ ਪਿਆ ਅਨਅਵੇਲੇਬਲ ਫਾਰਮ 'ਚ ਪਿਆ, ਪਰ ਉਹਨੂੰ ਉਹ ਵਰਤੋਂ ਯੋਗ ਬਣਾ ਦਿੰਦਾ, ਅਵੇਲੇਬਲ ਫਾਰਮ 'ਚ ਲੈ ਆਉਂਦਾ। ਸੋ ਉਹਦੇ ਵਾਸਤੇ ਉਹ ਜ਼ਰੂਰ ਉਨਾ ਕੁ ਫਾਇਦਾ ਕਰ ਦਿੰਦਾ, ਪਰ ਜੇ ਆਪਾਂ ਉਹਨੂੰ ਪੋਟਾਸ਼ ਦੇ ਤੌਰ 'ਤੇ ਵਰਤਾਂਗੇ, ਕਿਉਂਕਿ ਉਹਦੇ ਵਿੱਚ ਆਪਣੇ ਤੌਰ 'ਤੇ ਕੋਈ ਪੋਟਾਸ਼ ਤੱਤ ਨਹੀਂ ਹੈਗਾ, ਉਹਨੇ ਆਪਣੀ ਪੋਟਾਸ਼ ਦੀ ਘਾਟ ਜਿਹੜੀ ਪੂਰੀ ਨਹੀਂ ਕਰਨੀ।
ਬਾਕੀ ਪੋਟਾਸ਼ੀਅਮ ਨਾਈਟ੍ਰੇਟ ਵੀ ਆਉਂਦਾ, ਉਹਦੀ ਸਪਰੇਅ ਹੋ ਸਕਦੀ ਹੈ। ਆਪਾਂ ਤੇਰਾਂ ਜ਼ੀਰੋ ਪੰਤਾਲੀ ਆਉਂਦਾ ਜਿਵੇਂ ਜਾਂ ਜ਼ੀਰੋ ਜ਼ੀਰੋ ਪੰਤਾਲੀ, ਉਹ ਸਪਰੇਅ ਦੇ ਵਾਸਤੇ ਵਰਤੇ ਜਾਂਦੇ ਨੇ। ਉਹਨਾਂ ਦੀ ਅੱਗੇ ਜਾ ਕੇ ਜਦੋਂ ਝੋਨਾ ਆਪਣਾ ਜਿਹੜਾ ਵੱਡਾ ਹੋ ਜਾਣਾ ਅਤੇ ਸਪਰੇਅ ਦੀ ਉਦੋਂ ਲੋੜ ਪਊਗੀ, ਉਸ ਵੇਲੇ ਆਪਾਂ ਸਪਰੇਅ ਉਹਦੀ ਕਰ ਸਕਦੇ ਹਾਂ। ਸੋ ਦੋਸਤੋ, ਮੁੱਕਦੀ ਗੱਲ ਇਹ ਆ ਵੀ ਜੇ ਆਪਾਂ ਪੋਟਾਸ਼ ਤੱਤ ਝੋਨੇ 'ਚ ਪਾਉਣਾ, ਕਿਉਂਕਿ ਹੁਣ ਝੋਨਾ ਕਾਫੀ ਮਾਤਰਾ 'ਚ ਲੱਗ ਵੀ ਚੁੱਕਿਆ ਅਤੇ ਇਹਨੂੰ ਬਿਜਾਈ ਵਕਤ ਜਾਂ ਆਖਰੀ ਕੱਦੂ ਵੇਲੇ ਜ਼ਿਮੀਂਦਾਰ ਪਾਉਂਦੇ ਨੇ। ਜੇ ਉਸ ਵੇਲੇ ਆਪਾਂ ਨਹੀਂ ਪਾਇਆ, ਨਹੀਂ ਪਾ ਸਕੇ, ਤਾਂ ਅੱਠ ਤੋਂ ਦਸ ਦਿਨ ਬਾਅਦ ਤੱਕ ਵੀ ਆਪਾਂ ਜਿਹੜਾ ਪੋਟਾਸ਼ ਤੱਤ ਦੀ ਵਰਤੋਂ ਕਰ ਸਕਦੇ ਹਾਂ, ਜ਼ਮੀਨ 'ਚ ਪਾ ਸਕਦੇ ਹਾਂ ਅਤੇ ਪੂਰਾ ਕੰਮ ਕਰੂਗਾ। ਸੋ ਅੰਤ ਦੇ ਵਿੱਚ ਗੱਲ ਇਹੀ ਆ ਵੀ ਜੇ ਆਪਾਂ ਪੋਟਾਸ਼ ਦੀ ਘਾਟ ਪੂਰੀ ਕਰਨੀ ਆ ਤਾਂ ਐਮਓਪੀ ਨਾਲ ਸਭ ਤੋਂ ਸਸਤੀ ਹੋਊਗੀ। ਜੇ ਸਲਫਰ ਤੱਤ ਵੀ ਆਪਾਂ ਵਰਤ ਰਹੇ ਹਾਂ ਤਾਂ ਫਿਰ ਐਸਓਪੀ ਲੈ ਕੇ ਬਾਜ਼ਾਰ ਚੋਂ ਪਾ ਲਓ, ਸਲਫੇਟ ਆਫ ਪੋਟਾਸ ਹੁੰਦਾ ਉਹ, ਉਹਨੂੰ ਤੁਸੀਂ ਐਸਓਪੀ ਕਹਿ ਕੇ ਬਾਜ਼ਾਰ ਚੋਂ ਲੈ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।